ਅਦੇ ਨਿਰਮਾਣ ਦੀਨ ਕਟਰਾ ਦਿੱਲੀ ਹਾਈਵੇ ਮਾਰਗ ਨੂੰ ਜਾਣ ਵਾਲਾ ਸਾਰਾ ਮਟੀਰੀਅਲ ਮਿੱਟੀ ਬਜਰੀ ਆਦਿ ਦਾ ਸਮਾਨ ਜਿਹੜਾ ਹੈ ਟਿਪਰਾ ਰਾਹੀਂ ਇਸੇ ਪੁਲ ਤੋਂ ਗੁਜ਼ਰਦਾ ਹੈ ਤੇ ਦੱਸਤਾ ਹੀ ਇਹ ਪੁਲ ਜਰਜਰ ਹਾਲਤ ਦੇ ਵਿੱਚ ਹੈ ਤੇ ਟਿਪਰਾਂ ਦੀ ਆਵਾਜਾਈ ਦੇ ਨਾਲ ਇਸ ਤੇ ਡਿਕਨ ਦਾ ਖਸਚਾ ਜਿਹੜਾ ਹੈ ਉਹ ਵੱਚੁਕਿਆ ਹੈ ਤੇ ਇਸ ਪੁਲ ਦੇ ਲਾਗੇ ਹੀ ਰਿਆੜਕੀ ਕਾਲਜ ਰਿਆੜਕੀ ਸਕੂਲ ਤੇ ਰਿਆੜਕੀ ਸਰਕਾਰੀ ਮਿਡਲ ਸਕੂਲ ਜਿਹੜਾ ਹੈ ਉਹ ਬਣਿਆ ਹੋਇਆ ਹੈ ਤੇ ਪੁਲ ਰਾਹੀਂ ਹਜ਼ਾਰਾਂ ਬੱਚੇ ਇਹਨਾਂ ਸਕੂਲ ਵਿੱਚ ਜਿਹੜੇ ਨੇ ਉਹ ਜਾਂਦੇ ਨੇ ਤੇ ਪੁਲਤੀ ਹਾਲਤ ਇੰਨੀ ਖਸਾ ਹੋ ਚੁੱਕੀ ਹੈ ਕਿ ਕਦੇ ਵੀ ਵੱਡੇ ਹਾਸੇ ਦਾ ਸ਼ਿਕਾਰ ਹੋ ਸਕਦਾ ਹੈ ਤੇ ਸਥਾਨਕ ਨਿਵਾਸੀ ਮੰਗ ਕਰਦੇ ਨੇ ਕਿ ਕੋਈ ਵੀ ਵੱਡਾ ਹਾਸਾ ਵਾਪਰਨ ਤੋਂ ਪਹਿਲਾਂ ਹੀ ਇਸ ਪੁਲ ਦੀ ਜਲਦੀ ਤੋਂ ਜਲਦੀ ਮੁਰੰਮਤ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਗੋਰਾ ਮਰਤਪਾਲ ਸਿੰਘ ਸਾਡਕਾ ਫੌਜੀ ਪਿੰਡ ਤੁਗਲਵਾਲ ਤੋਂ ਜਿਸ ਤਰ੍ਹਾਂ ਕਿ ਆਪਦੇ ਸਾਹਮਣੇ ਮੈਂ ਪਹਿਲਾਂ ਵੀ ਸਰਕਾਰ ਦੇ ਸਾਹਮਣੇ ਇੱਕ ਬੇਨਤੀ ਕੀਤੀ ਸੀ, ਇੱਕ ਵੀਡੀਓ ਵੀ ਮੈਂ ਪਾਈ ਸੀ ਜਿੱਦਾਂ ਕਿ ਤੁਸੀਂ ਆ ਹਾਲਤ ਦੇਖ ਰਹੇ ਹੋ ਪੁਲ ਦੀ। ਜਿਹੜਾ ਕਿ ਇੱਕ ਬਹੁਤ ਵੱਡੇ ਹਾਸੇ ਨੂੰ ਮਤਲਬ ਹਾਸਾ ਹੋ ਸਕਦਾ ਵਾਜੀ। ਇਹ ਪੁਲ ਦੀ ਹਾਲਤ ਵੇਖ ਕੇ ਕਦੋਂ ਵੀ ਦੇਖ ਸਕਦਾ ਵੇ ਪੁਲ ਅੱਗੇ ਮੈਂ ਬੇਨਤੀ ਕੀਤੀ ਵੀ ਇਹਦੇ ਉੱਲ ਵਿਸ਼ੇਸ਼ ਧਿਆਨ ਦਿੱਤਾ ਜਿੱਦਾਂ ਕਿ ਤੁਸੀਂ ਜਾਣਦੇ ਇਥੇ ਲਾਗੇ ਸਕੂਲ ਆ ਚਾਰ ਪੰਜ ਬੱਚਾ ਹੁੰਦੀਆਂ ਵਾ ਮੇਨ ਹਾਈਵੇ ਜਿਹੜਾ ਦਿੱਲੀ ਜੰਮੂ ਵੱਲ ਹਾਈਵੇ ਲੰਘ ਰਿਹਾ ਉਹਦੀ ਜਿੰਨੀ ਵੀ ਟ੍ਰੈਫਿਕ ਚੱਲਦੀ ਓਦੀ ਵੱਡੇ ਚੱਲਦੇ ਟਿਪਰ ਚੱਲਦੇ ਆ ਮਿੱਟੀ ਵਾਲੇ ਉਹ ਸਾਰੇ ਇਸੋ ਦੇ ਲੰਘ ਰਿਹਾ ਇਹ ਪੁਲ ਕਿਸੇ ਵੇਲੇ ਵੀ ਦੇਖ ਸਕਦਾ ਇਹ ਪੁਲ ਮੇਨ ਜਿਹੜਾ ਸ਼ਾਰਟਕਟ ਕਾਦੀਆਂ ਨੂੰ ਰੋਡ ਆ ਉਹਨੂੰ ਜੋੜਨਿਆ ਕਾਦੀਆਂ ਸ਼ਹਿਰ ਨੂੰ ਜੋੜਦਾ ਜੇ ਮੇਨ ਪੁਲ ਮਤਲਬ ਜਿਹੜਾ ਬੇੜ ਲਾ ਕੇ ਉਹਨੂੰ ਮੇਨ ਪੁਲ ਤੇ ਸ਼ਾਰਟਕਟ ਪੈਂ ਇਹ ਕਰਕੇ ਬੇਨਤੀ ਕਰਦੇ ਆਂ ਸਰਕਾਰ ਅੱਗੇ ਵੀ ਪ੍ਰਸ਼ਾਸਨ ਅੱਗੇ ਵੀ ਇਹ ਪੁਲ ਵੱਲ ਧਿਆਨ ਦਿੱਤਾ ਜਾਵੇ ਨਹੀਂ ਤੇ ਆਉਣ ਵਾਲੇ ਟਾਈਮ 'ਚ ਬਹੁਤ ਵੱਡਾ ਹਾ사 ਹੋਣ ਦੇ ਚਾਂਸ ਹੈਗੇ ਹੋ ਸਕਦਾ ਮਹੀਨਾ ਕੱਢੇ 2 ਮਹੀਨੇ ਕੱਢੇ ਜਿਸ ਤਰ੍ਹਾਂ ਇੱਥੇ ਹੈਵੀ ਟ੍ਰੈਫਿਕ ਚੱਲ ਰਹੀ ਆ ਜਿਹੜਾ ਜੰਮੂ ਕਟਾ ਤੁਹਾਨੂੰ ਵੀ ਪਤਾ ਹੀ ਆ ਲੰਘ ਰਿਹਾ ਵਾ ਉਸ ਕਰਕੇ ਇਹਦੀ ਬਹੁਤ ਹੀ ਜ਼ਿਆਦਾ ਹਾਲ ਖਰਾਬ ਹੋ ਚੁੱਕੀ ਆ ਐਸੀ ਬੇਨਤੀਆਂ ਕਰਦੇ ਆਂ ਵੀ ਹਾ사 ਹੋਂ ਤੋਂ ਪਹਿਲਾਂ ਸਰਕਾਰ ਨੂੰ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਵੀ ਇਹਦੀ ਜਲਦੀ ਤੋਂ ਜਲਦੀ ਇੱਥੇ ਪੁਲ ਨਵਾਂ ਬਣਾਇਆ ਜਾਵੇ ਜੋ ਕਿ ਇਹ ਪੁਲ ਅਜੇ ਤੋਂ ਮੇਰੇ ਖਿਆਲ 10-15 ਸਾਲ ਪਹਿ ਔਰ ਇਸ ਦੀ ਹਾਲਤ ਵੇਖੋ ਮੈਂ ਬੇਨਤੀ ਕਰੂੰਗਾ ਪੱਤਰਕਾਰ ਸਾਹਿਬ ਨੂੰ ਵੀ ਇਹਦੀ ਹਾਲਤ ਦਿਖਾਈ ਜਾਵੇ ਬਹੁਤ ਹੀ ਮਾੜੀ ਕੰਡੀਸ਼ਨ ਬਹੁਤ ਬਹੁਤ ਧੰਨਵਾਦ ਕਿੰਨਾ ਪੁਰਾਣਾ ਹੈ ਇਹ ਤਕਰੀਬਨ ਪਾਜੀ ਮੇਰੀ ਉਮਰ 45 ਸਾਲ ਹੋ ਗਈ ਏ ਸਾਡੀ ਹੋਸਟੋਂ ਵੀ ਪਹਿਲਾਂ ਦਾ ਪੁਲ ਬਣਿਆ ਹੈ ਮੇਰਾ ਖਿਆਲ ਵੀ 70 80 ਸਾਲ ਤੋਂ ਸ਼ਾਇਦ ਉੱਤੇ ਹੀ ਹੋ ਗਿਆ ਹੋਗਾ ਇੱਕ ਵਾਰੀ ਇਹ ਪੁਲ ਬਣਨ ਵੇਲੇ ਕੋਈ ਪੁਲੀਆਂ ਪਲੀਆਂ ਵੀ ਆਈਆਂ ਪਰ ਦੁਬਾਰਾ ਉਹਦੇ ਕੋਈ ਜਾਂਚ ਪਤਾ ਨਹੀਂ ਕੋਈ ਕਾਗਜ਼ਾ ਜੀ ਬਣ ਗਿਆ ਹੋਵੇ ਸ਼ਾਇਦ ਉਹ ਸਾਨੂੰ ਪਤਾ ਨਹੀਂ ਜੇ ਉਹ ਪਹਿਲੇ ਸਰਕਾਰਾਂ ਦੀ ਗੱਲ ਵਾ ਪਾਕਿਸਤਾਨ ਬਣ ਤੋਂ ਪਹਿਲਾਂ ਦਾ ਮੇਰੇ ਖਿਆਲ ਨਾਲ ਸ਼ਾਇਦ ਹਾਡੀ ਉਸ ਤੋਂ ਪਹਿਲਾਂ ਦੀ ਗੱਲ ਹੈ ਮਨ ਲਓ ਪੇ 45 50 ਸਾਲ ਦੇ ਹੀ ਹੋ ਗਏ ਆ ਸਾਡੀ ਉਸ ਤੋਂ ਪਹਿਲਾਂ ਦਾ ਪੁਲ ਬਣਿਆ ਵਾ ਤੇ ਦੁਬਾਰਾ ਇੱਕ ਵਾਰੀ ਬਣਨਾ ਵਿੱਚ ਆਇਆ ਲੇਕਿਨ ਪਤਾ ਨਹੀਂ ਕਿ ਕੰਡੀਸ਼ਨ ਕਰਕੇ ਰੁਕ ਗਿਆ ਜਿਵੇਂ ਆ ਕਾਗਜ਼ਾਂ ਦੇ ਬਣ ਗਿਆ ਉਹ ਸਾਨੂੰ ਨਹੀਂ ਜੀ ਪਤਾ ਪਹਿਲੀ ਸਰਕਾਰਾਂ ਦੀ ਗੱਲ ਹੋ ਆਵਲੇ ਤੇ ਮਤਲਬ ਕੋਈ ਕਿਸੇ ਵੱਡੇ ਹੱਥ ਸਾਨੂੰ ਇਹ ਪੁਲ ਜਿਹੜਾ ਹੋ ਸਕਦਾ ਵੱਡਾ ਹੱਥ ਆ ਬਹੁਤ ਵੱਡਾ ਹੱਥ ਹੋ ਸਕਦਾ ਇਹ ਪੁਲ ਦੇ ਕਰ ਲੇ ਤੇ ਕਰਕੇ ਬੱਚਿਆਂ ਦੀ ਬੱਸਾਂ ਹੁੰਦੀਆਂ ਭਾਜੀ ਆ ਵੇਖੋ ਲਾਗੇ ਸਕੂਲ ਵਾ ਬੱਸਾਂ ਇਥੋਂ ਸਾਰੇ ਸਕੂਲਾਂ ਦੀ ਬੱਸਾਂ ਇਥੋਂ ਲੰਘਦੀਆਂ ਜਿਹਨੇ ਪਿੰਡ ਵਾਲ ਤੁਗਲਵਾਲ ਦੇ ਪੰਜ ਸਕੂਲ ਵਾ ਪੰਜਾਂ ਦੀ ਇਥੋਂ ਬੱਸਾਂ ਨੁਕਸਾਨ ਹੋ ਗਿਆ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਨਹੀਂ ਹੋਊਗਾ ਫਿਰ ਅਸੀਂ ਉਹ ਬੇਨਤੀ ਕਰਾਂਗੇ ਬਾਰ ਬਾਰ ਵੀ ਕਿੰਨੀ ਵਾਰੀ ਅਸੀਂ ਬੇਨਤੀ ਕਰ ਚੁੱਕੇ ਹਾਂ ਇਸ ਕਰ ਸਰਕਾਰ ਨੂੰ ਪ੍ਰਸ਼ਾਸਨ ਨੂੰ ਫਿਰ ਦੁਬਾਰਾ ਡੀਸੀ ਸਾਹਿਬ ਨੂੰ ਕਹਿੰਦੇ ਆਂ ਵੀ ਇਹ ਪੋਲ 'ਤੇ ਧਿਆਨ ਦੇ ਕੇ ਜਲਦੀ ਤੋਂ ਜਲਦੀ ਇਹ ਨਵਾਂ ਪੋਲ ਬਣਾਇਆ ਜਾਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਦਿਆਂ ਨੂੰ ਗੁਰਦਾਸਪੁਰ ਲਿੰਕ ਰੋਡ ਨਾਲ ਜੁੜਨ ਵਾਲਾ ਨਹਿਰ ਤੇ ਬਣਿਆ ਪੁਲ ਦੀ ਹਾਲਤ ਜਿਹੜੀ ਹੈ ਉਹ ਬੇਹੱਦ ਖਸਤਾ ਹੋ ਚੁੱਕੀ ਹੈ ਤੇ ਦੱਸਦੇ ਹੀ ਇਸ ਪੁਲ ਤੋਂ ਕੁਝ ਹੀ ਦੂਰੀ ਤੋਂ ਨਿਕਲਦੇ ਨਿਰਮਾਣ ਦਿਨ ਕਟੜਾ ਦਿੱਲੀ ਹਾਈਵੇ ਮਾਰਗ ਨੂੰ ਜਾਣ ਵਾਲਾ ਸਾਰਾ ਮਟੀਰੀਅਲ ਮਿੱਟੀ ਬਜਰੀ ਆਦੀ ਦਾ ਸਮਾਨ ਜਿਹੜਾ ਹੈ ਟਿਪਰਾ ਰਾਹੀ ਇਸੇ ਪੁਲ ਤੋਂ ਗੁਜ਼ਰ ਰਿਹਾ ਹੈ ਤੇ ਦੱਸਦਾ ਇਹ ਪੁਲ ਜਰਜਰ ਹਾਲਤ ਦੇ ਵਿੱਚ ਹੈ ਤੇ ਟਿਪਰਾਂ ਦੀ ਆਵਾਜ਼ ਦੇ ਨਾਲ ਇਸ ਤੇ ਡਿੱਗਣ ਦਾ ਖਸਰਾ ਜਿਹੜਾ ਹੈ ਵੱਚੁਕਿਆ ਹੈ ਤੇ ਇਸ ਪੁਲ ਦੇ ਲਾਗੇ ਹੀ ਰਿਆੜਕੀ ਕਾਲਜ ਰਿਆੜਕੀ ਸਕੂਲ ਤੇ ਰਿਆੜਕੀ ਸਰਕਾਰੀ ਮਿਡਲ ਸਕੂਲ ਜੜਾ ਹੈ ਉਹ ਬਣਿਆ ਹੋਇਆ ਹੈ ਤੇ ਪੁਲ ਰਾਹੀਂ ਹਜ਼ਾਰਾਂ ਬੱਚੇ ਇਹਨਾਂ ਸਕੂਲ ਵਿੱਚ ਜਿਹੜੇ ਨੇ ਉਹ ਜਾਂਦੇ ਨੇ ਤੇ ਪੁਲ ਦੀ ਹਾਲਤ ਇੰਨੀ ਖ਼ਤਸਾ ਹੋ ਚੁੱਕੀ ਹੈ ਕਿ ਕਦੇ ਵੀ ਵੱਡੇ ਹਾਸੇ ਦਾ ਸ਼ਿਕਾਰ ਹੋ ਸਕਦਾ ਹੈ ਤੇ ਸਥਾਨਕ ਨਿਵਾਸੀ ਮੰਗ ਕਰਦੇ ਨੇ ਕਿ ਕੋਈ ਵੀ ਵੱਡਾ ਹਾਸਾ ਵਾਪਰਨ ਤੋਂ ਪਹਿਲਾਂ ਹੀ ਇਸ ਪੁਲ ਦੀ ਜਲਦੀ ਤੋਂ ਜਲਦੀ ਮੁਰੰਮਤ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੋਰਮਰਤਪਾਲ ਸਿੰਘ ਸਾਡਕਾ ਫੌਜੀ ਪਿੰਡ ਤੁਗਲਵਾਲ ਤੋਂ ਜਿਸ ਤਰ੍ਹਾਂ ਕਿ ਆਪਦੇ ਸਾਹਮਣੇ ਮੈਂ ਪਹਿਲਾਂ ਵੀ ਸਰਕਾਰ ਦੇ ਸਾਹਮਣੇ ਇੱਕ ਬੇਨਤੀ ਕੀਤੀ ਸੀ ਵੀਡੀਓ ਵਿੱਚ ਪਾਈ ਸੀ ਜਿੱਦਾਂ ਕਿ ਤੁਸੀਂ ਆ ਹਾਲਤ ਦੇਖ ਰਹੇ ਹੋ ਪੁਲ ਦੀ ਜਿਹੜਾ ਕਿ ਇੱਕ ਬਹੁਤ ਵੱਡੇ ਹਾਦਸੇ ਨੂੰ ਮਤਲਬ ਹਾਸਾ ਹੋ ਸਕਦਾ ਵਾ ਜੀ ਕੋਈ ਪੁਲ ਦੀ ਹਾਲਤ ਵੇਖੇ ਕਦੋਂ ਵੀ ਦੇਖ ਸਕਦਾ ਵੇ ਪੁਲ ਅੱਗੇ ਮੈਂ ਬੇਨਤੀ ਕੀਤੀ ਵੀ ਇਹਦੇ ਉੱਲ ਵਿਸ਼ੇਸ਼ ਧਿਆਨ ਦਿਓ ਜਿੱਦਾਂ ਕਿ ਤੁਸੀਂ ਜਾਣਦੇ ਇਥੇ ਲੱਗੇ ਸਕੂਲ ਆ ਜਿੱਥੇ ਬੱਚਾ ਹੁੰਦੀਆਂ ਵਾ ਮੇਨ ਹਾਈਵੇ ਜਿਹੜਾ ਦਿੱਲੀ ਜੰਮੂ ਵੱਲ ਹਾਈਵੇ ਲੰਘ ਰਿਹਾ ਉਹਦੀ ਜਿੰਨੀ ਵੀ ਟ੍ਰੈਫਿਕ ਚੱਲਦੀ ਉਹਦੇ ਚੱਲਦੇ ਟਿਪਰ ਚੱਲਦੇ ਆ ਮਿੱਟੀ ਵਾਲੇ ਉਹ ਸਾਰੇ ਇਸੋ ਦੇ ਲੰਘ ਰਹੇ ਇਹ ਪੁਲ ਕਿਸੇ ਵੇਲੇ ਵੀ ਦੇਖ ਸਕਦਾ ਇਹ ਪੁਲ ਮੇਨ ਜਿਹੜਾ ਸ਼ਾਰਟਕਟ ਕਾਦੀਆਂ ਨੂੰ ਰੋੜਾ ਉਹਨੂੰ ਜੋੜਨਿਆ ਕਾਦੀਆਂ ਸ਼ਹਿਰ ਨੂੰ ਜੋੜਦਾ ਜੇ ਮੇਨ ਪੁਲ ਮਤਲਬ ਜਿਹੜਾ ਵੇੜ ਲਾ ਕੇ ਉਹਨੂੰ ਮੇਨ ਪੁਲ 에 ਸ਼ਾਰਟਕਟ ਪੈਂਦਾ ਕਾਦੀਆਂ ਦਾ ਇਹ ਪੁਲ ਪੈਂਦਾ ਜੇ ਇਹ ਕਰਕੇ ਬੇਨਤੀ ਕਰਦੇ ਸਰਕਾਰ ਅੱਗੇ ਵੀ ਪ੍ਰਸ਼ਾਸਨ ਅੱਗੇ ਵੀ ਇਹ ਪੁਲ ਵੱਲ ਧਿਆਨ ਦਿੱਤਾ ਜਾਵੇ ਨਹੀਂ ਤੇ ਆਉਣ ਵਾਲੇ ਟਾਈਮ 'ਚ ਬਹੁਤ ਵੱਡਾ ਹਾਸਾ ਹੋਣ ਦੇ ਚਾਂਸ ਹੈਗੇ ਹੋ ਸਕਦਾ ਮਹੀਨਾ ਕੱਢੇ 2 ਮਹੀਨੇ ਕੱਢੇ ਜਿਸ ਤਰ੍ਹਾਂ ਤੇ ਹੈਵੀ ਟ੍ਰੈਫਿਕ ਚੱਲ ਰਹੀ ਆ ਜਿਹੜਾ ਜੰਮੂ ਕਟੜਾ ਤੁਹਾਨੂੰ ਕੋਈ ਪਤਾ ਹੀ ਨੰਗ ਰਿਆ ਵਾ ਉਸ ਕਰਕੇ ਇਹਦੀ ਬਹੁਤ ਹੀ ਜ਼ਿਆਦਾ ਹ ਅਸੀਂ ਬੇਨਤੀਆਂ ਕਰਦੇ ਆਂ ਵੀ ਹਾ ਹਾ ਹੋਣ ਤੋਂ ਪਹਿਲਾਂ ਸਰਕਾਰ ਨੂੰ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਵੀ ਇਹਦੀ ਜਲਦੀ ਤੋਂ ਜਲਦੀ ਇੱਥੇ ਪੁਲ ਨਵਾਂ ਬਣਾਇਆ ਜਾਵੇ ਜੋ ਕਿ ਇਹ ਪੁਲ ਅਜੇ ਤੋਂ ਮੇਰਾ ਖਿਆਲ 10-15 ਸਾਲ ਪਹਿਲਾਂ ਪੰਜਣਾ ਚਾਹੀਦਾ ਸੀ ਪਰ ਇਸ ਦੀ ਹਾਲਤ ਵੇਖੋ ਮੈਂ ਬੇਨਤੀ ਕਰੂੰਗਾ ਪੱਤਰਕਾਰ ਸਾਹਿਬ ਨੂੰ ਵੀ ਇਹਦੀ ਹਾਲਤ ਵਿਖਾਈ ਜਾਵੇ ਬਹੁਤ ਹੀ ਮਾੜੀ ਕੰਡੀਸ਼ਨ ਬਹੁਤ ਬਹੁਤ ਧੰਨਵਾਦ ਕਿੰਨਾ ਕੁ ਪੁਰਾਣਾ ਹੈ ਇਹ ਤਕਰੀਬਨ ਪਾਜੀ ਮੇਰੀ ਉਮਰ 45 ਸਾਲ ਹੋ ਗਈ ਜੇ ਸਾਡੀ ਹੋਸਟੋਂ ਵੀ ਪਹਿਲਾਂ ਦਾ ਪੁਲ ਬਣਿਆ ਹੈ ਮੇਰਾ ਖਿਆਲ ਵੀ 70-80 ਸਾਲ ਤੋਂ ਸਾਇਦ ਉੱਤੇ ਹੀ ਹੋ ਗਿਆ ਹੋਗਾ ਇੱਕ ਵਾਰੀ ਇਹ ਪੁਲ ਬਣਵਾਤੇ ਕੋਈ ਪੁਰੀਆਂ ਪਲੀਆਂ ਵੀ ਆਈਆਂ ਪਰ ਦੁਬਾਰਾ ਉਹਦੇ ਕੋਈ ਜਾਂਚ ਪਤਾ ਨਹੀਂ ਕੋਈ ਕਾਗਜ਼ਾ ਜੀ ਬਣ ਗਿਆ ਹੋਵੇ ਸ਼ਾਇਦ ਉਹ ਸਾਨੂੰ ਪਤਾ ਨਹੀਂ ਜੇ ਉਹ ਪਹਿਲੇ ਸਰਕਾਰਾਂ ਦੀ ਗੱਲ ਵਾ ਪਾਕਿਸਤਾਨ ਬਣ ਤੋਂ ਪਹਿਲਾਂ ਦਾ ਮੇਰੇ ਅਨੁਸਾਰ ਤਾਂ ਸ਼ਾਇਦ ਸਾਡੀ ਉਸ ਤੋਂ ਪਹਿਲਾਂ ਦੀ ਗੱਲ ਹੈ ਮੰਨ ਲਓ ਪੈ 45 50 ਸਾਲ ਦੇ ਹੀ ਹੋ ਗਏ ਆ ਸਾਡੀ ਉਸ ਤੋਂ ਪਹਿਲਾਂ ਦਾ ਪੁਲ ਬਣਿਆ ਵਾ ਤੇ ਦੁਬਾਰਾ ਇੱਕ ਵਾਰੀ ਬਣਨਾ ਵਿੱਚ ਆਇਆ ਲੇਕਿਨ ਪਤਾ ਨਹੀਂ ਕਿ ਕੀ ਕੰਡੀਸ਼ਨ ਕਰਕੇ ਰੁਕ ਗਿਆ ਕਿ ਜਾਂ ਕਾਗਜ਼ਾ ਜੀ ਬਣ ਗਿਆ ਉਹ ਸਾਨੂੰ ਨਹੀਂ ਜੀ ਪਤਾ ਪਹਿਲੀਆਂ ਸਰਕਾਰਾਂ ਦੀ ਗੱਲ ਹੋ ਆਵਲੇ ਤੇ ਮਤਲਬ ਕੋਈ ਕਿਸੇ ਵੱਡੇ ਹੱਥ ਸੇ ਨੂੰ ਇਹ ਪੁਲ ਜਿਹੜਾ ਹੋ ਸਕਦਾ ਵੱਡਾ ਹੱ ਇਹ ਕਰਕੇ ਬੱਚਿਆਂ ਦੀ ਬਸਾਂ ਹੁੰਦੀਆਂ ਭਾਜੀ ਆ ਵੇਖੋ ਲਾਗੇ ਸਕੂਲ ਵਾ ਬਸਾਂ ਇਥੋਂ ਸਾਰੇ ਸਕੂਲਾਂ ਦੀ ਬਸਾਂ ਇਥੋਂ ਲੰਘਦੀਆਂ ਜਿਹਨੇ ਪਿੰਡ ਵਾਲ ਤੁਗਲਵਾਲ ਦੇ ਪੰਜ ਸਕੂਲ ਵਾ ਪੰਜਾਂ ਦੀ ਇਥੋਂ ਬਸਾਂ ਲੰਘਦੀਆਂ ਕੋਈ ਕੱਲ ਨੂੰ ਹਾਸਾ ਹੋ ਗਿਆ ਬੱਚਿਆਂ ਦੇ ਨਾਲ ਨੁਕਸਾਨ ਹੋ ਗਿਆ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਨਹੀਂ ਹੋਊਗਾ ਫਿਰ ਅਸੀਂ ਉਹ ਬੇਨਤੀ ਕਰਾਂਗੇ ਬਾਰ-ਬਾਰ ਵੀ ਕਿੰਨੀ ਵਾਰੀ ਅਸੀਂ ਬੇਨਤੀ ਕਰ ਚੁੱਕੇ ਹਾਂ ਇਸ ਕਰਕੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਫਿਰ ਦੁਬਾਰਾ ਡੀਸੀ ਸਾਹਿਬ ਨੂੰ ਕਹਿੰਨੇ ਆਂ ਵੀ ਇਹ ਪੋਲ 'ਤੇ ਧਿਆਨ ਦੇ ਕੇ ਜਲਦੀ ਤੋਂ ਜਲਦੀ ਇਹ ਨਵਾਂ ਪੋਲ ਬਣਾਇਆ ਜਾਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕਾਦਿਆਂ ਨੂੰ ਗੁਰਦਾਸਪੁਰ ਲਿੰਕ ਰੋਡ ਨਾਲ ਜੁੜਨ ਵਾਲਾ ਨਹਿਰ ਤੇ ਬਣਿਆ ਪੁਲ ਦੀ ਹਾਲਤ ਜਿਹੜੀ ਆ ਉਹ ਬੇਹੱਦ ਖਸਤਾ ਹੋ ਚੁੱਕੀ ਹੈ ਤੇ ਦੱਸਦੇ ਇਹਸ ਪੁਲ ਤੋਂ ਕੁਝ ਹੀ ਦੂਰੀ ਤੋਂ ਨਿਕਲਦੇ ਨਿਰਮਨ ਦਿਨ ਕਟੜਾ ਦਿੱਲੀ ਹਾਈਵੇ ਮਾਰਗ ਨੂੰ